225 ਤੇ ਬੋਲਣ ਦਾ ਮੌਕਾ ਦਿੱਤਾ ਮੈਂ ਬਹੁਤ ਵਾਰੀ ਜਦੋਂ ਬੋਲ ਖੜੇ ਹੁੰਨਾ ਅਕਸਰ ਕਦੀ ਕਬਰਾਟ ਨਹੀਂ ਹੁੰਦੀ ਕਿ ਮੈਂ ਕੀ ਬੋਲਾਂ ਅੱਜ ਪਹਿਲੀ ਵਾਰੀ ਹੈ ਕਿ ਮੈਨੂੰ ਬੋਲਦੇ ਡਰ ਲੱਗ ਰਿਹਾ ਮੈਂ ਸਭ ਤੋਂ ਪਹਿਲਾਂ ਦਾਨਸਦਾ ਭਗਵੰਸੀ ਮਾਨ ਸਾਹਿਬ ਜਿਹੜੇ ਇਹ ਬਿੱਲ ਲੈ ਕੇ ਆਏ ਆ ਜੋ ਦਿਲੋਂ ਚਾਹਦੇ ਆ ਕਿ ਪੰਜਾਬ ਦੇ ਅੰਦਰ ਕੋਈ ਵੀ ਆਦਮੀ ਕਿਸੇ ਵੀ ਧਰਮ ਗ੍ਰੰਥ ਦੀ ਕੋਈ ਬਿਆਦਬੀ ਨਾ ਕਰੇ ਔਰ ਕੋਈ ਵੀ ਆਦਮੀ ਜੇਕਰ ਬਿਆਦਬੀ ਹੁੰਦੀ ਹੈ ਉਤੇ ਸਿਆਸਤ ਨਾ ਕਰੇ ਮੈਂ ਸਮਝਦਾ ਕਿ ਅੱਜ ਉਸ ਕਹਨ ਨੂੰ ਬਿਹਾਰਾਮ ਦੇਣ ਲਈ ਇਹ ਬਿੱਲ ਆਇਆ ਸੋ ਸਾਡਾ ਦੇਸ਼ ਵੈਸੇ ਤਾਂ ਕਹਿੰਦੇ ਆ ਕਿ ਇਹ ਸੈਕੂਲਰ ਦੇਸ਼ ਆ ਤਰਮ ਨਿਰਪੱਖ ਇੱਥੇ ਦੀ ਸੋਚ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹ ਜਿਹੜਾ ਸੰਦਾਨ ਬਣਾਇਆ ਪਰ ਮੈਂ ਅੱਜ ਤੱਕ ਜੋ ਮਹਿਸੂਸ ਕਰਦਾ ਕਿ ਅੱਜ ਤੱਕ ਜਿੰਨੀਆਂ ਵੀ ਇੱਥੇ ਦੰਗੇ ਹੋਏ ਆ ਉਹ ਧਰਮ ਦੇ ਨਾਂ ਤੇ ਹੀ ਹੋਏ ਆ ਇਹ ਚੰਗੀ ਗੱਲ ਹੈ ਗੱਜ ਸੁਦਨ ਪੁਗਾਂਸੇ ਮਾਨ ਸਾਹਿਬ ਇਹ ਬਿੱਲ ਲੈ ਕੇ ਜਿਹੜੇ ਲੋਕ ਇਸ ਤਰ੍ਹਾਂ ਦੀ ਸੋਚ ਰੱਖਦੇ ਆ ਉਹਨਾਂ ਨੂੰ ਸਖਤ ਸਜ਼ਾਾਂਵਾਂ ਦਿੱਤੀਆਂ ਜਾ ਸਕਣ ਜੇਕਰ ਐਤੂ ਪਹਿਲਾਂ ਇਸ ਤਰ੍ਹਾਂ ਦਾ ਪ੍ਰੋਵੀਜ਼ਨ ਇਸ ਦਾ ਬਿੱਲ ਸਖਤੀ ਨਾਲ ਲਾਗੂ ਕੀਤਾ ਜਾਂਦੇ ਤਾਂ ਸ਼ਾਇਦ ਬਰਗਾੜੀ ਬੈਬਲ ਕਲਾਂ ਕੋਟਪੂਰਾ ਕਾੜਨਾ ਹੁੰਦੇ ਸ਼ਾਇਦ ਜੇਕਰ ਅਸੀਂ ਅੱਜ ਦੇ ਇਸ ਦਿਨ ਤੋਂ ਬਾਅਦ ਸਾਡੇ ਵਿੱਚ ਸੈਕਟੀਵਿਟੀ ਵਧ ਜਾਏ ਕਿਉਂਕਿ ਜੇ ਇਥੇ ਬਲੂ ਸਟਾਰ ਆਪਰੇਸ਼ਨ ਹੋਇਆ ਜਿਹਦੇ ਵਿੱਚ ਹਜ਼ਾਰਾਂ ਹੀ ਨੌਜਵਾਨ ਮਾਰੇ ਗਏ ਚਲੋ ਜਾਨੀ ਬੋਤ ਤਾਂ ਹੋਈਆਂ ਹੀ ਹੋਈਆਂ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਪੰਨਿਆਂ ਦੇ ਉੱਤੇ ਵੀ ਖੂਨ ਡਰਿਆ ਉੱਥੇ ਵੀ ਗੋਲੀਆਂ ਬੱਜੀਆਂ ਪਰ ਬੜੀ ਹੈਰਾਨੀ ਹੈ ਕਿ ਅਸੀਂ ਗੁਰੂਆਂ ਨੂੰ ਮੰਨਣ ਵਾਲਾ ਇਹ ਸੂਬਾ ਅਸੀਂ ਉਸ ਤੋਂ ਬਾਅਦ ਜਿਹੜੇ ਆ ਸਰਕਾਰ ਕੇ ਦੀ ਬਣੀ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦੇ ਗੋਲੀਆਂ ਵਿਚ ਲਾਈਆਂ ਉੱਥੇ ਖੂਨ ਵੀ ਡੋਲਿਆ ਹਜ਼ਾਰਾਂ ਹੀ ਨੌਜਵਾਨ ਮਾਰੇ ਗਏ ਪਰ ਸਰਕਾਰ ਉਹਨਾਂ ਦੀ ਬਣ ਗਈ ਜਿਨ੍ਹਾਂ ਨੇ ਇਹ ਕਾਰਾ ਕੀਤਾ ਸੀ ਸਰ ਮੈਂ ਜੇਕਰ ਸੀ ਪਿੱਛੇ ਹਤਿਆਰ ਵਿਆਸ ਤੇ ਜਾਤੀ ਮਾਰੀ ਹੈ ਸਾਡੇ ਗੁਰੂਆਂ ਨੇ ਬੇਸ਼ੱਕ ਗੁਰੂ ਤੇਗ ਬਹਾਦਰ ਸਾਹਿਬ ਹੋਣ ਬੇਸ਼ੱਕ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਣ ਉਹਨਾਂ ਦੀ ਆਪਣੀ ਕੋਈ ਨਿੱਜੀ ਲੜਾਈ ਨਹੀਂ ਸੀ ਉਹ ਸਾਨੂੰ ਅਧਿਆਤਮਿਕ ਧਾਰਮਿਕ ਸੋ ਸਮਾਜਿਕ ਸੁਰੱਖਿਆ ਸਾਨੂੰ ਦੇਣੀ ਚਾਹੁੰਦੇ ਆ ਆਜ਼ਾਦੀ ਦੇਣੀ ਚਾਹੁੰਦੇ ਸੀ ਇਸੇ ਦੇ ਲਈ ਉਹਨਾਂ ਸਾਰਾ ਪਰਿਵਾਰ ਆਪਣੇ ਬਾਦ ਦਿੱਤਾ ਅੱਜ ਬੜਾ ਅਫਸੋਸ ਹੈ ਕਿ ਅਸੀਂ ਜਿਸ ਧਰਮ ਦੇ ਵਿੱਚ ਅਸੀਂ ਵਿਸ਼ਵਾਸ ਰੱਖਦੇ ਆ ਮੈਂ ਸਹਿਜਤਾ ਦੀ ਸੇਖਾਂ ਮੈਨੂੰ ਐਸਡੀਪੀਸੀ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਨਹੀਂ ਪਰ ਮੇਰੇ ਜਿੰਨੇ ਵੀ ਅਸੀਂ ਕੋਈ ਫੰਕਸ਼ਨ ਕਰਨੇ ਜਦੋਂ ਵੀ ਸਾਡਾ ਖੁਸ਼ੀ ਦਾ ਹੋਵੇ ਕੋਈ ਗਮੀ ਦਾ ਹੋਵੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਉਹਨਾਂ ਨੂੰ ਆਪਣੇ ਰੇ ਲੈ ਆਨੇ ਆ ਉਹਨਾਂ ਹੀ ਮਾਨ ਸਨਮਾਨ ਦਿੰਨੇ ਜਿੰਨੇ ਜਿਹੜਾ ਜਿਹੜਾ ਆਪਣੇ ਮਨ ਪੂਰੋਂ ਸਿੱਖਿਆ ਦਾ ਉਹਦੇ ਮੁਤਾਬਕ ਹੀ ਚੱਲਦੇ ਆ ਪਰ ਅੱਜ ਬੜਾ ਅਫਸੋਸ ਹੋਇਆ ਕਿ ਅਸੀਂ ਆਪਣੇ ਤਰਫ ਗੁਰੂ ਨੂੰ ਤਾਂ ਗੁਰੂ ਮੰਨਦੇ ਆ ਲੜਾਈ ਦੀ ਜੜ ਕੀ ਆ ਕਿ ਅਸੀਂ ਦੂਜਿਆਂ ਦੇ ਗੁਰੂਆਂ ਨੂੰ ਗੁਰੂ ਨਹੀਂ ਮੰਨਦੇ ਜੇ ਕੁਰਾਨ ਸ਼ਰੀਫ ਦੀ ਕੋਈ ਬੇਅਦਬੀ ਹੋ ਜਾਸੀ ਕਹਿੰਦੇ ਕੋਈ ਗੱਲ ਨਹੀਂ ਜੇ ਵਾਈਬਲ ਦੀ ਕੋਈ ਬੇਅਦਬੀ ਹੋ ਜੀ ਸਭ ਨਾਲ ਕੋਈ ਗੱਲ ਨਹੀਂ ਪਰ ਅੱਜ ਵੀ ਇਸ ਸਦਨ ਦੇ ਵਿੱਚ ਵੀ ਇਸ 사ਦੰਦਰ ਵਿੱਚ ਗੁਰੂ ਰਵਦਾਸ ਨਾਮਲੇਵਾ ਸੰਗਤ ਜਿਹੜੀ ਸੰਗਤ ਬਹੁਤ ਜ਼ਿਆਦਾ ਆ ਔਰ ਇਸ 사ਦੰਦਰ ਵਿੱਚ ਵੀ ਸਾਡੇ ਮੈਂਬਰ ਵੀ ਆ ਪਰ ਅੱਜ ਅਮਰਤ ਬਾਣੀ ਨੂੰ ਉੱਤੇ ਕਹਿਤਾ ਪੋਥੀਆਂ ਕੀ ਇਹ ਬੇਅਦਬੀ ਨਹੀਂ ਸਾਨੂੰ ਕਹਿੰਦਾ ਬਲੋ ਇਹ ਕਾਰਨ ਐ ਸਰ ਈਮਾਜੀ ਕਿਨਾ ਕਿਹੜੇ ਮੈਂਬਰ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ ਜਿਨ੍ਹਾਂ ਨੇ ਸ਼ਬਦ ਕਿਹਾਗਾ ਗੁਰੂ ਰਵਦਾਸ ਜੀ ਬਾਰੇ ਕੌਣ ਨੇ ਉਹ ਮੈਂਬਰ ਸਰਵਰ ਮੈਂ ਥੋੜਾ ਬਾਹਰ ਚਲਾ ਗਿਆ ਸੀ ਸ਼ਾਇਦ ਦੇਖੋ ਅੱਜ ਖਿਆਰਾ ਸਾਹਿਬ ਨੇ ਵੀ ਇਹ ਗੱਲ ਕੀਤੀ ਤੇ ਮੇਰਾ ਮੈਂ ਕਿਸੇ ਨੂੰ ਪੁਆਇੰਟ ਆਫ ਨਹੀਂ ਕਰਨਾ ਚਾਹੁੰਦਾ ਕੋਈ ਕਿਸੇ ਦੀ ਲੜਾਈ ਕਿਸੇ ਹੋ ਸਕਦੀ ਹੈ ਪਰ ਜੇਕਰ ਕੋਈ ਸਾਨੂੰ ਇਹ ਕਹੇ ਕਿ ਤੁਹਾਡੇ ਗੁਰੂ ਦੀ ਬਾਣੀ ਉਹ ਪੋਥੀ ਆ ਤੇ ਦੂਜੇ ਗੁਰੂ ਦੇਖੋ ਇਹ ਇਹੀ ਅਸੀਂ ਐਕਸੈਪਟ ਕਰਦੇ ਮੈਂ ਇੱਕ ਮਿੰਟ ਮੈਂ ਤੁਹਾਨੂੰ ਇਹ ਗੱਲ ਦੱਸਦਾ ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਆ ਨਾ ਅਸੀਂ ਜਿਹੜੇ-ਜਿਹੜੇ ਵੀ ਮਹਾਪੁਰਸ਼ਾਂ ਦੀ ਬਾਣੀ ਹੈ ਬਾਣੀ ਉਹਨਾਂ ਦੇ ਉਹਨਾਂ ਨੂੰ ਗੁਰੂ ਮੰਨ ਕੇ ਨਤਮਸਤਕ ਹੁੰਦੇ ਆ। ਸੋ ਇਸ ਕਰਕੇ ਇਹ ਨਾ ਇਹ ਰਾਜਨੀਤਿਕ ਗੱਲਾਂ ਨੇ ਪਾੜਾ ਪਾਉਣ ਦੀ ਗੱਲ ਸਿੱਖ ਧਰਮ ਨੂੰ ਸਿੱਖ ਪੰਥ ਨੂੰ ਕਮਜ਼ੋਰ ਕਰਨੀ ਆ ਪੋਲਿਟੀਕਲ ਸਾਧਸ਼ਾ ਉਹਨਾਂ ਤੋਂ ਆਪਣਾ ਬਚਣਾ ਚਾਹੀਦਾ ਜਿੱਥੇ ਸਿੱਖ ਆ ਗਿਆ ਨਾ ਸਿੱਖ ਧਰਮ ਨੂੰ ਬੁਲਾਉਂਦਾ ਪਰ ਉਹ ਹਰੇਕ ਧਰਮ ਨੂੰ ਬੁਲਾਉਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਾਗਤ ਗੁਰੂ ਸ਼੍ਰੀ ਗੁਰੂ ਰਣਸੰਗਰ ਮੈਂ ਡਰ ਕੇ ਗੱਲ ਕਰ ਰਿਹਾ ਉਹਨਾਂ ਦਾ ਹੁਕਮ ਸਾਨੂੰ ਇਹ ਹੈ ਬੇਦ ਕਤੀਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੇ ਸਾਡੇ ਵਾਸਤੇ ਸਾਰੇ ਸਤਕਾਰਯੋਗ ਨੇ ਅੰਤਾਂ ਦੇ ਸਤਕਾਰਯੋਗ ਨੇ ਪਲੀਜ਼ ਅੱਗੇ ਚੱਲੋ ਆਪਾਂ ਇਸ ਤਰ੍ਹਾਂ ਦੀ ਗੱਲ ਮੈਂ ਨਾ ਕਰ ਪਾ ਪਲੀਜ਼ ਸਾਰੇ ਸਤਕਾਰਯੋਗ ਜੇਕਰ ਸਪੀਕਰ ਸਾਹਿਬ ਜਿਹੜੀ ਤੁਸੀਂ ਸੋਚ ਰੱਖਦੇ ਹੋ ਜੇ ਇਹ ਸੋ ਸਾਡੇ ਸਾਰੇ ਜਾਜਾ ਤਾਂ ਅਜੇ ਮਸਲਾ ਹੀ ਨਹੀਂ ਇਹ ਬਿੱਲੇ ਨਾ ਦਾ ਅੱਜກະਦਿ ਬਿਲਕੁਲੇ ਡਿਸਕਸ਼ਨ ਹੋਈ ਫਿਰ ਵੀ ਅਸੀਂ ਇੱਕ ਦੂਜੇ ਨੂੰ ਉੱਚਾ ਨਹੀਂ ਵੱਧਦੇ ਫਲਾਣੇ ਦਾ ਗੁਰੂ ਵੱਡਾ ਤੇ ਦੂਜੇ ਦਾ ਛੋਟਾ ਇਹ ਇੱਥੇ ਗੱਲ ਹੋਈ ਆ ਜੇ ਮੈਂ ਇਸ ਨੂੰ ਬੱਚਿਆਂ ਨੇ ਸੁਣੀ ਵਾਕਿਆ ਨੇ ਵੀ ਸੁਣੀ ਹੋਣੀ ਆ ਇਹ ਗੱਲ ਇਹ ਨਹੀਂ ਹੋਣਾ ਚਾਹੀਦਾ ਤੇ ਮੈਂ ਇਹ ਬੇਨਤੀ ਕਰਦਾ ਕਿ ਇੱਥੇ ਜਿਹੜੇ ਸਾਡੇ ਜਿਹੜਾ ਇੱਕ ਇੱਕ ਤੰਤੇ ਇੱਕ ਸਟੈਚੂ ਹੁੰਦਾ ਇੱਕ ਪੱਥਰ ਦੀ ਬਣੀ ਮੂਰਤੀ ਹੁੰਦੀ ਆ ਜਦੋਂ ਉਹਦੀ ਪ੍ਰਾਂਪਟਿਸ਼ਟਾ ਹੋ ਜਾਂਦੀ ਆ ਤੇ ਫਿਰ ਉਹ ਸਾਡਾ ਰੱਬ ਬਣ ਜਾਂਦਾ ਸਾਹਿਬਾਨ ਨੂੰ ਹੀ ਪੁੱਜਦੇ। ਔਰ ਇਸੇ ਤਰ੍ਹਾਂ ਮੈਂ ਬੇਨਤੀ ਕਰਨੀ ਚਾਹਾਂਗਾ ਕਿ ਇਸ ਦਿਲ ਦੇ ਵਿੱਚ ਕਿਉਂਕਿ ਪਿਛਲੇ ਦਿਨੀ ਬਾਬਾ ਸਾਹਿਬ ਡਾਕਟਰ ਬੇਡਕਰ ਦੇ ਜਿਹੜੇ ਸਟੈਚੂ ਆ ਸਾਡੇ ਲਈ ਮੇਰੇ ਲਈ ਗੁਰੂ ਦੇ ਬਰਾਬਰ ਹੈ ਬਾਬਾ ਸਾਹਿਬ ਡਾਕਟਰ ਬੇਡਕਰ ਕਿ ਉਹਨਾਂ ਦੀ ਬਦੌਲਤ ਹੀ ਮੈਂ ਇੱਥੇ ਆਇਆ ਔਰ ਬਾਰ ਬਰਗੇ ਲੋਕ ਗੋਰਪਤਵੰਤ ਪੰਨੂ ਵਰਗੇ ਲੋਕ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੂੰ ਕਿਉਂਕਿ ਇਹ ਸਾਡੇ ਦੇਸ਼ ਦੀ ਤਰਸਦੀ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਜੋਗਦਾਨ ਸੀ ਉਹਨੂੰ ਜੋਗਦਾਨ ਨੂੰ ਸਿਰਫ ਦਲਤਾਂ ਤੱਕ ਹੀ ਸੀਮਤ ਕਰ ਦਿੱਤਾ ਗਿਆ ਉਹਨਾਂ ਦਾ ਜੋਗਦਾਨ ਜਿਹੜਾ ਦੇਸ਼ ਨੂੰ ਸੀ ਉਹ ਉਹ ਭੁਲਾ ਦਿੱਤਾ ਗਿਆ ਮੈਂ ਇਹ ਬੇਨਤੀ ਕਰਨਾ ਕਿ ਜੇਕਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜਾਂ ਛੇ ਦੇ ਨੂੰ ਸਰਦਾਰ ਭਗਤ ਸਿੰਘ ਜਿਹਨਾਂ ਨੂੰ ਅਸੀਂ ਸਾਰੇ ਹੀ ਜਿਨ੍ਹਾਂ ਦੀ ਬਦੌਲਤ ਅਸੀਂ ਆਜ਼ਾਦ ਹੋਏ ਆ ਔਰ ਉਹਨਾਂ ਨੂੰ ਵੀ ਸਦਾ ਸਮਝ ਨਹੀਂ ਮਾਨਬਰਗੇ ਅਤਵਾਦੀ ਕਹਿ ਦਿੰਦੇ ਆ ਜਿੰਨਾ ਚਿਰ ਸਾਡੇ ਵਿੱਚ ਇਹ ਸੈਂਸਿਟੀਵਿਟੀ ਨਹੀਂ ਆਂਦੀ ਕਿ ਅਸੀਂ ਇਦਾਂ ਦੇ ਲੋਕਾਂ ਨੂੰ ਸਜਾਵਾਂ ਦਈਏ ਮੈਂ ਇਸ ਬੇਨਤੀ ਜ਼ਰੂਰ ਕਰੂੰਗਾ ਕਿ ਇਹ ਜਿਹੜੇ ਸਾਡੇ ਜਿਹੜੇ ਨਾਇਕ ਨੇ ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਆ ਉਹਨਾਂ ਨੂੰ ਵੀ ਬੇਅਦਮੀਆਂ ਦੇ ਵਿੱਚ ਜਿਹੜਾ ਸ਼ਾਮਲ ਕੀਤਾ ਜਾਵੇ ਥੈਂਕ ਯੂ ਥੈਂਕ ਯੂ ਮੈਂ ਥੈਂਕ ਯੂ ਧੰਨਵਾਦ ਸਰ ਥੈਂਕ ਯੂ